சரி வாூ சேவ ஜி சோஹ மஹல் ગાય અંતર વસે આ મેરા હર હર તન કે સાબ રોગો ગવાય હે હે મુગત પય જિન હર નામ તે આયા તેન ભવે તો પરમ બાદ પાય تن گئے اندر وسیا میرا ہر ہر تن کے سب روگ گواہے تے مگد بہ جن ہر نام تایا تن بدے ت پرم باد پائے میرے ਜਨੀ ਜੇ ਨਾ ਜਪੇ ਆ ਮੇਰਾ ਹਰ ਹਰ ਤਨ ਕੇ ਹੋ ਮੈ ਰੋਗ ਗਏ ਰਹਾ ਬ੍ਰਹਮਾ ਵਿਸ਼ਣ ਮਾਦੇਵ ਤ੍ਰੈ ਗੁਣ ਰੋਗੀ ਵੇਜੋ ਹਉ ਮੈਂ ਕਾਰ ਕਮਾਈ ਸਹਿ ਰਜੀਤੇ ਬਪੜੇ ਹਰ ਗੁਰਮੁਖ ਸਜੀਪਾਈ ਹਉ ਮੈ ਰੋਗ ਸਭ ਜਗਤ ਬਿਹਾਪਿਆ ਤੈਨ ਕੋ ਜਨਮ ਮਰਨ ਦੁਖ ਭਾਰੀ ਘੁਰ ਬਰ ਸਾਦੀ ਕੋ ਵੇਰ ਲਾ ਛੂਟੇ जान जानको हलहारीट साजी सोई हर जाड ताकार अपारो नान के आपे आप बेक हर बेगस है गुरमुख ब्रह्म विचारो ਨਸ ਛਟ ਸਾਜੀ ਸੋਈ ਹਰ ਜਾਣ ਤਾਗਾਰੂ ਬੇਅਪਾਰ ਨਾਨਕ ਆਪੇ ਦੇਖ ਲਾਰ ਬਿਗਸ ਗੌਰਮੋਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਜਉਂਤਾ ਜਿਨ ਕੈ ਅੰਦਰ ਵਸਿਆ ਮੇਰਾ ਹਰ ਹਰ ਤਿਨ ਕੇ ਸਭ ਰੋਗ ਗਵਾਏ ਤੇ ਮੁਕਤ ਭਏ ਜਿਨ ਹਰ ਨਾਮ ਤੇ ਆਇਆ ਤਿਨ ਦਵੈਤ ਪਰਮ ਬਾਦ ਬਾਇ ਪਰਮ ਸਨਮਾਨ ਜੋ ਗੁਰੂ ਰਵਰੂ ਕੀ ਸਾਜੀ ਨਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ ਅੱਜ ਦਾ ਪਾਵਨ ਪਵਿੱਤਰ ਮੁਖਵਾਕ ਚਉਥੇ ਬਾਦਸ਼ਾਹ ਛੋਡੀ ਸੁਲਤਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਿਤਾ ਮਹਾਰਾਜੀ ਦੀ ਮਗਾਰਤ ਰਸਨਾ ਤੋਂ ਵਿਚਾਰਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 735 ਤੇ ਸੂਹੀ ਰਾਗ ਅੰਦਰ ਸੁਭਾਏ ਮਾਰ ਹੈ ਸਤਿਗੁਰੂ ਦੀ ਕਿਰਪਾ ਕਰਨ ਬਪਦੇ ਸਾਡੇ ਹਿਰਦੇ ਵਿੱਚ ਵਸ ਜਾਵੇ ਆਵੇ ਆਵੇ ਆ ਸਤਿਗੁਰੂ ਸਾਹਿਬ ਜੀ ਦੇ ਦਰ ਪ੍ਰਵਾਨ ਹੋ ਜਾਵੇ ਭਾਈ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਫਤੇ ਬਰਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ